ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ ਜੀ। ਅੱਜ ਮੌਜੂਦ ਹਾਂ ਮੈਂ ਪਿੰਡ ਪੰਡੋਰੀ ਬੀਬੀ। ਇਹ ਖੂਬਸੂਰਤ ਸੜਕ ਪਿੰਡ ਪੰਡੋਰੀ ਬੀਬੀ ਨੂੰ ਲਿੰਕ ਹੁੰਦੀ ਹੈ ਹੁਸ਼ਿਆਰਪੁਰ ਫਗਵਾੜਾ ਰੋਡ ਨਾਲ ਤੇ ਬਹੁਤ ਸੋਹਣਾ ਗੇਟ ਲੱਗਾ ਹੋਇਆ ਹੈ, ਸਾਹਮਣੇ ਨਜ਼ਰ ਆ ਰਿਹਾ ਹੈ। ਤੇ ਇੱਧਰ ਹੈ ਪਿੰਡ ਪੰਡੋਰੀ ਬੀਬੀ। ਇਹ ਹੈ ਜੀ ਵੰਡ ਸੰਤਾਲੀ ਤੋਂ ਪਹਿਲਾਂ ਇਹ ਪਿੰਡ ਮੁਸਲਮਾਨਾਂ ਦਾ ਸੀ। ਤੇ ਇੱਧਰ ਲੱਗਾ ਹੋਇਆ ਬੋਰਡ ਇਸ ਪਿੰਡ ਬਾਰੇ, ਗ੍ਰਾਮ ਪੰਚਾਇਤ ਪੰਡੋਰੀ ਬੀਬੀ ਬਲਾਕ ਟੂ ਇਹ ਲਿਖਿਆ ਹੋਇਆ ਹੈ ਗੁਰਮੁਖੀ ਵਿੱਚ। ਤੇ ਅੱਜ ਤੁਹਾਨੂੰ ਪਿੰਡ ਦੀ ਸੈਰ ਕਰਾਵਾਂਗੇ, ਇੱਥੇ ਦੀਆਂ ਪੁਰਾਣੀਆਂ ਥਾਵਾਂ, Darbar, ਕੁਛ ਮਸੀਤਾਂ ਉਹ ਤੁਹਾਨੂੰ ਵਿਖਾਵਾਂਗੇ। ਤੇ ਆਓ ਚੱਲਦੇ ਹਾਂ ਪਿੰਡ ਤੇ ਵੇਖਦੇ ਹਾਂ ਪੁਰਾਣੀਆਂ ਨਿਸ਼ਾਨੀਆਂ। ਤੇ ਅਸੀਂ ਪਹੁੰਚੇ ਹਾਂ ਪਿੰਡ ਦੇ ਪਹਾੜ ਸਾਈਡ। ਇਹ ਸਾਹਮਣੇ ਪਿੰਡ ਹੈ ਪੰਡੋਰੀ ਬੀਬੀ। ਇੱਥੇ ਪੁਰਾਣੀ ਮਸਜਿਦ ਵਿਖਾਈ ਦੇ ਰਹੀ ਹੈ ਤੇ ਪੁਰਾਣਾ ਬੋਹੜ ਦਾ ਰੁੱਖ, ਬੜਾ ਵੱਡ ਆਕਾਰੀ ਬੋਹੜ ਦਾ ਰੁੱਖ, ਇਹ ਦੇਖੋ ਜੀ। ਤੇ ਸਾਹਮਣੇ ਮਸਜਿਦ ਤੇ ਥੱਲੇ ਬੋਹੜ ਦੇ ਲੱਗੀਆਂ ਹੋਈਆਂ ਰੌਣਕਾਂ। ਗਰਮੀ ਦੇ ਦਿਨ ਹਨ ਤੇ ਬੋਹੜ ਵੇਖੋ ਬਹੁਤ ਵੱਡਾ ਹੈ ਤੇ ਸਾਹਮਣੇ ਵਿਖਾਈ ਦੇ ਰਹੀ ਹੈ ਮਸਜਿਦ। ਤੇ ਆਓ ਵੇਖਦੇ ਹਾਂ ਮਸਜਿਦ। ਇਹ ਹੈ ਜੀ ਵੰਡ ਸੰਤਾਲੀ ਤੋਂ ਪਹਿਲਾਂ ਦੀ ਪੁਰਾਣੀ ਮਸਜਿਦ ਤੇ ਬੜੀ ਖਸਤਾ ਹਾਲਤ ਵਿੱਚ। ਤੇ ਇਧਰ ਕੁਝ ਸਾਹਮਣੇ Darbar ਬਣੇ ਨਜ਼ਰ ਆ ਰਹੇ ਹਨ। ਤੇ ਲੱਗਦਾ ਹੈ ਕਿ ਪਰਦੇਸੀ ਲੋਕ ਜਿਨ੍ਹਾਂ ਨੇ ਡੇਰਾ ਲਾਇਆ ਹੋਇਆ ਹੈ ਇਸ ਬੋਹੜ ਥੱਲੇ, ਤੇ ਲੱਗਦਾ ਇੱਥੇ ਹੀ ਰਹਿੰਦਾ ਹੈ। ਤੇ ਇਹ ਸਾਹਮਣੇ ਹੈ ਜੀ ਮਸਜਿਦ। ਆਓ ਕਰਦੇ ਹਾਂ ਦਰਸ਼ਨ। ਇਹ ਦੇਖੋ ਜੀ, ਇਸ ਨੂੰ ਹਰਾ ਰੰਗ ਕੀਤਾ ਹੋਇਆ ਹੈ ਤਾਜ਼ਾ, ਲੇਕਿਨ ਉੱਤੋਂ ਅੱਧ ਢੱਠੀ ਹੋਈ। ਇਹ ਦੇਖੋ ਜੀ, ਇੱਕ ਪਾਸਿਓਂ ਛੱਤ ਗਾਇਬ।
ਇਹ ਦੇਖੋ, ਤੇ ਢਹਿ ਰਹੀ ਹੈ ਹੌਲੀ ਹੌਲੀ। ਆਓ ਵੇਖਦੇ ਹਾਂ ਇਸ ਦੇ ਅੰਦਰੋਂ ਕਿਹੋ ਜਿਹੀ ਇਸ ਦੀ ਹਾਲਤ ਹੈ। ਕਿਸੇ ਸਮੇਂ ਬੜੀ ਖੂਬਸੂਰਤ ਮਸਜਿਦ ਸੀ ਤੇ ਆਹ ਦੇਖੋ ਜੀ, ਬਹੁਤ ਹੀ ਖਸਤਾ ਹਾਲਤ, ਇਹ ਕਦੀ ਵੀ ਢਹਿ ਢੇਰੀ ਹੋ ਸਕਦੀ ਹੈ। ਤੇ ਇਹ ਜਿਹੜੇ ਪਰਦੇਸੀ ਬਾਹਰ ਬੈਠੇ ਹੋਣ, ਉਹਨਾਂ ਨੇ ਲੱਗਦਾ ਇੱਥੇ ਨਿੱਕ ਸੁੱਖ ਰੱਖਿਆ ਹੋਇਆ ਹੈ ਸਮਾਨ, ਭਾਂਡਾ ਟਿੰਡਾ, ਤੇ ਬਾਹਰ ਲੱਗੀਆਂ ਹਨ ਰੌਣਕਾਂ। ਇੱਥੇ ਕੁਛ ਬਜ਼ੁਰਗ ਤਾਸ਼ ਦੀ ਬਾਜੀ ਲਾ ਰਹੇ ਹਨ ਬੋਹੜ ਦੀ ਠੰਡੀ ਛਾਵੇਂ। ਇਹ ਦੇਖੋ, ਤੇ ਇੱਧਰ ਮੰਜੇ ਬੁਣੇ ਜਾ ਰਹੇ ਹਨ, ਰੰਗ ਬਰੰਗਾ ਮੰਜਾ, ਤੇ ਉਹਨਾਂ ਦੇ ਪਰਿਵਾਰ, ਔਰਤਾਂ, ਬੱਚੇ ਬੋਹੜ ਦੀ ਠੰਡੀ ਛਾਂ ਦਾ ਆਨੰਦ ਮਾਣ ਰਹੇ ਹਨ। ਤੇ ਬੋਹੜ ਦਾ ਰੁੱਖ ਬੜਾ ਵੱਡ ਆਕਾਰੀ ਹੈ। ਸਾਹਮਣੇ ਨਜ਼ਰ ਆ ਰਿਹਾ ਹੈ ਦਰਬਾਰ, ਪੀਰ ਦਾ ਦਰਬਾਰ। ਦੂਰ ਦੂਰ ਤੱਕ ਫੈਲੇ ਹੋਏ ਇਹਦੇ ਟਹਿਣੇ, ਬੜਾ ਵੱਡ ਆਕਾਰੀ ਇਹ ਬੋਹੜ ਦਾ ਰੁੱਖ ਹੈ। ਇਹਦੇ ਥੱਲੇ ਅੱਧਾ ਪਿੰਡ ਇਸ ਦੀ ਛਾਂ ਮਾਣ ਸਕਦਾ ਹੈ। ਆਹ ਦੇਖੋ ਇਸ ਦਾ ਕਿੱਡਾ ਮੋਟਾ ਤਣਾ। ਇਸ ਦਾ ਤਣਾ ਹੀ ਆਪਣੀ ਉਮਰ ਬਿਆਨ ਕਰ ਰਿਹਾ ਹੈ। ਇਹ ਵੰਡ ਸੰਤਾਲੀ ਤੋਂ ਵੀ ਕਈ ਸਾਲ, ਕਈ ਸੈਂਕੜੇ ਸਾਲ ਪਹਿਲਾਂ ਦਾ ਹੋਏਗਾ। ਦੂਰ ਦੂਰ ਤੱਕ ਫੈਲੀ ਹੋਈਆਂ ਇਹਦੀਆਂ ਟਹਿਣੀਆਂ, ਲਗਭਗ ਚਾਰ ਕਨਾਲਾਂ ਰਕਬੇ ਦੇ ਵਿੱਚ ਇਹ ਬੋਹੜ ਦਾ ਰੁੱਖ ਫੈਲਿਆ ਲੱਗਦਾ ਹੈ। ਇਹ ਇਹਦੀਆਂ ਜੜ੍ਹਾਂ ਥੱਲੇ ਆ ਕੇ ਕਈ ਜਗ੍ਹਾ ਹੋਰ ਤਣੇ ਬਣੇ ਹੋਏ ਨਜ਼ਰ ਆ ਰਹੇ ਹਨ। ਵੱਡ ਆਕਾਰੀ ਬੋਹੜ ਹੈ ਜੀ।
ਤੇ ਇਹ ਬੋਹੜੀ ਹੈ ਜਿਹਦੇ ਥੱਲੇ ਵੰਡ ਸੰਤਾਲੀ ਤੋਂ ਪਹਿਲਾਂ ਮੁਸਲਮਾਨ ਭਾਈਚਾਰਾ ਇਸ ਦੀ ਛਾਂ ਦਾ ਆਨੰਦ ਮਾਣਦਾ ਹੁੰਦਾ ਸੀ। ਇੱਥੇ ਹੁੰਦੇ ਸਨ ਉਹਨਾਂ ਦੇ ਮੰਜੇ ਤੇ ਇੱਥੇ ਹੀ ਸਾਰਾ ਇਹ ਸਾਰੀ ਦੁਪਹਿਰ ਕੱਟਦੇ ਸਨ। ਤੇ ਇੱਥੇ ਬਣਿਆ ਹੋਇਆ Darbar ਸਾਈਂ ਤੋਤੇ ਸ਼ਾਹ ਜੀ, ਇਸ ਦੇ ਵੀ ਤੁਹਾਨੂੰ ਅੱਜ ਦਰਸ਼ਨ ਕਰਵਾਵਾਂਗੇ। ਤੇ ਆਓ ਚੱਲਦੇ ਹਾਂ ਦਰਬਾਰ ਦੇ ਅੰਦਰ। ਬਿਲਕੁਲ ਮਸਜਿਦ ਦੇ ਸਾਹਮਣੇ ਇਹ ਮੌਜੂਦ ਹੈ ਦਰਬਾਰ। ਛੱਤ ਉੱਤੇ ਟੀਨ ਦੀ ਹੈ, ਦੇਖਣ ਬਣਿਆ ਅੰਦਰੋਂ ਬਹੁਤ ਖੂਬਸੂਰਤ। ਤੁਸੀਂ ਵੇਖ ਰਹੇ ਹੋ ਪੰਡੋਰੀ ਬੀਬੀ ਪਿੰਡ ਦੀ ਪੁਰਾਣੀ ਮਸਜਿਦ ਤੇ ਇਸ ਦੇ ਸਾਹਮਣੇ ਹੁੰਦਾ ਸੀ ਪੁਰਾਣਾ ਖੂਹ। ਇਹ ਹੈ ਉਹ ਪੁਰਾਣਾ ਖੂਹ ਜਿਹੜਾ ਕਿ ਅੱਜ ਕੱਲ੍ਹ ਢੱਕਿਆ ਹੋਇਆ ਹੈ। ਇੱਥੇ ਸੀ ਪੁਰਾਣਾ ਖੂਹ। ਇਹ ਦੇਖੋ, ਪੁਰਾਣੀਆਂ ਇੱਟਾਂ ਲੱਗੀਆਂ ਨਜ਼ਰ ਆ ਰਹੀਆਂ ਹਨ ਤੇ ਇਹ ਇਸ ਦੇ ਚੁਬੱਚੇ ਔਰ ਨਾਲ ਹੀ ਬਣੇ ਹੋਏ ਹਨ ਗੁਸਲਖਾਨੇ। ਦੇਖੋ ਜੀ, ਵਿਰਾਸਤ ਅਜੇ ਪਿੰਡ ਵਾਲਿਆਂ ਨੇ ਸਾਂਭੀ ਹੋਈ ਹੈ, ਆਪਣੇ ਆਪ ਹੀ ਗਿਰ ਰਹੀ ਹੈ, ਇਸ ਨੂੰ ਕੋਈ ਸਾਂਭਣ ਵਾਲਾ ਹੁਣ ਨਹੀਂ ਹੈ। ਤੇ ਹੁਣ ਅਸੀਂ ਪਹੁੰਚੇ ਹਾਂ ਜੀ ਫਿਰ ਪਿੰਡ ਪੰਡੋਰੀ ਬੀਬੀ ਦੇ ਚੜ੍ਹਦੇ ਪਾਸੇ ਤੇ ਇਹ ਪਿੰਡ ਪੰਡੋਰੀ ਬੀਬੀ ਦੇ ਪੁਰਾਣੇ ਮਕਾਨ ਨਜ਼ਰ ਆ ਰਹੀਆਂ ਹਨ, ਇਮਾਰਤਾਂ। ਤੇ ਇੱਥੇ ਇੱਕ ਤਕੀਆ ਹੈ ਔਰ ਮਸਜਿਦ ਹੈ ਸਾਹਮਣੇ ਨਜ਼ਰ ਆ ਰਹੀ ਹੈ, ਪੁਰਾਣੀ ਮਸਜਿਦ, ਦਰਖਤਾਂ ਦੇ ਝੁੰਡ ਉਹਲੇ ਲੁਕੀ ਹੋਈ। ਆਓ ਇਸ ਦੇ ਵੀ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ। ਇਹ ਦਰਬਾਰ ਹੈ ਪੀਰ ਸਾਈਂ ਫੱਤਣ ਸ਼ਾਹ ਜੀ। ਤੇ ਇੱਧਰ ਇੱਕ ਪਿੱਪਲ ਦਾ ਰੁੱਖ, ਇਹ ਵੀ ਪੁਰਾਣਾ ਲੱਗਦਾ ਹੈ। ਤੇ ਇਹ ਇਸ ਦਰਬਾਰ ਦਾ ਔਰ ਮਸਜਿਦ ਦਾ ਵਿਹੜਾ। ਸਾਹਮਣੇ ਲੱਗਾ ਨਜ਼ਰ ਆ ਰਿਹਾ ਹੈ ਇੱਕ ਛੋਟਾ ਜਿਹਾ ਗੇਟ। ਇਸ ਥਾਣੀ ਤੁਹਾਨੂੰ ਅੱਜ ਦਰਸ਼ਨ ਕਰਾਵਾਂਗੇ ਪੁਰਾਣੀ ਮਸਜਿਦ ਜਾਂ ਤਕੀਆ। ਇਹ ਹੈ ਜੀ ਸਾਹਮਣੇ ਬਿਲਕੁਲ ਉਹੀ ਇਮਾਰਤ, ਪੁਰਾਣੀ ਇਮਾਰਤ ਇਸ ਮਸਜਿਦ ਦੀ।
ਹੈ ਇਸ ਦਾ ਛੋਟਾ ਜਿਹਾ ਵਿਹੜਾ, ਜਿੱਥੇ ਕਦੀ ਮੁਸਲਮਾਨ ਸੰਗਤ ਜੁੜਦੀ ਸੀ ਨਮਾਜ਼ ਵਾਸਤੇ। ਬਹੁਤ ਗੋਲ ਸੋਹਣਾ ਗੁੰਬਦ ਤੇ ਮੱਥੇ ਤੇ ਕੁਛ ਲਿਖਿਆ ਨਜ਼ਰ ਨਹੀਂ ਆ ਰਿਹਾ, ਲੇਕਿਨ ਇਸ ਦੇ ਦਰਵਾਜ਼ੇ ਤੇ ਤਾਲਾ ਲਟਕਿਆ ਹੋਇਆ ਹੈ, ਲੋਹੇ ਦਾ ਦਰਵਾਜ਼ਾ ਔਰ ਤਾਲਾ। ਤੇ ਇਹ ਪੁਰਾਣੀਆਂ ਇੱਟਾਂ ਦੀ ਚਿਣਾਈ ਹੈ, ਉੱਤੇ ਪਲਸਤਰ ਕੀਤਾ ਹੋਇਆ ਹੈ। ਆਹ ਦੇਖੋ ਜੀ, ਇਹ ਵੀ ਪੁਰਾਣੀ ਮਸਜਿਦ ਹੈ, ਵੰਡ ਤੋਂ ਕਈ ਸਾਲ ਪਹਿਲਾਂ ਦੀ, ਜਿਸ ਦੇ ਉੱਤੇ ਹੁਣ ਪਲਸਤਰ ਹੈ। ਸ਼ਾਇਦ ਇਹ ਵੰਡ ਤੋਂ ਪਹਿਲਾਂ ਹੀ ਪਲਸਤਰ ਮੁਸਲਮਾਨ ਭਾਈਚਾਰੇ ਨੇ ਕੀਤਾ ਹੋਵੇਗਾ। ਆਹ ਦੇਖੋ ਜੀ, ਕੁਛ ਪੇਂਟਿੰਗ ਨਜ਼ਰ ਆ ਰਹੀਆਂ ਹਨ ਥੱਲੇ ਤੇ ਇੱਕ ਕਬਰ ਨਜ਼ਰ ਆ ਰਹੀ ਹੈ, ਦਰਗਾਹ ਛੋਟੀ ਜਿਹੀ, ਤੇ ਇੱਧਰ ਹੈ Darbar. ਤੇ ਇਸ ਦਾ ਵੀ ਕੁੰਡਾ ਬੰਦ ਹੈ। ਦੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ। ਇਹ ਰੁੱਖ ਹੈ ਇੱਕ, ਤੇ ਇਹ ਹੈ ਦੇਖੋ ਚਿਣਾਈ ਪੁਰਾਣੀਆਂ ਇੱਟਾਂ ਦੀ, ਛੋਟੀ ਇੱਟ ਲੱਗੀ ਹੋਈ ਹੈ। ਪੁਰਾਣੀ ਮਸੀਤ Pind Pandori Bibi, ਤੇ ਇਹ ਵੀ ਕੁੰਡਾ ਲੱਗਿਆ ਹੋਇਆ ਹੈ, ਅੰਦਰੋਂ ਲੱਗਿਆ ਹੋਇਆ ਹੈ। ਦੁਪਹਿਰ ਦਾ ਵੇਲਾ ਹੈ, ਚਲੋ ਬਾਹਰੋਂ ਹੀ ਅਸੀਂ ਦਰਸ਼ਨ ਕਰ ਲਏ ਹਨ ਤੇ ਤੁਹਾਨੂੰ ਕਰਾ ਦਿੱਤੇ ਹਨ। ਤੇ Darbar ਦਾ ਵਿਹੜਾ, ਤੇ ਇਹ ਕੁਛ ਪੁਰਾਣੀਆਂ ਇੱਟਾਂ ਦਾ ਢੇਰ ਲੱਗਾ ਨਜ਼ਰ ਆ ਰਿਹਾ ਹੈ। ਥੱਲੇ ਖੂਹ ਦੀ ਮੌਣ ਲੱਗਦੀ ਹੈ, ਸ਼ਾਇਦ ਇੱਥੇ ਖੂਹ ਰਿਹਾ ਹੋਵੇਗਾ ਤੇ ਪਿੱਪਲ ਉਹਦੇ ਵਿੱਚ ਉੱਗਿਆ ਹੋਵੇਗਾ।
ਤੇ ਅਸੀਂ ਇਸ ਵਕਤ ਮੌਜੂਦ ਹਾਂ ਪਿੰਡ ਪੰਡੋਰੀ ਬੀਬੀ ਦੇ ਚੜ੍ਹਦੇ ਪਾਸੇ, ਤੇ ਇਹ ਗਲੀ ਹੈ ਚੜ੍ਹਦੇ ਪਾਸੇ ਤੋਂ, ਤੇ ਸਾਹਮਣੇ ਇੱਕ ਦਰਬਾਰ ਬਣਿਆ ਨਜ਼ਰ ਆ ਰਿਹਾ ਹੈ। ਤੇ ਆਓ ਇਹ ਦਰਬਾਰ ਕਿਸ ਦਾ ਹੈ, ਇਹਦੇ ਵੀ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ। ਇਹ ਸਾਹਮਣੇ ਪਿੱਪਲ ਦਾ ਰੁੱਖ ਪੁਰਾਣਾ, ਇੱਕ ਸਾਹਮਣੇ ਪਿੱਪਲ ਹੈ, ਥੱਲੇ ਰੌਣਕਾਂ ਜੁੜੀਆਂ ਹੋਈਆਂ ਹਨ। ਇਹ ਦਰਬਾਰ ਵੀ ਇੱਕ ਪੁਰਾਣੀ ਮਸਜਿਦ ਦੇ ਸਾਹਮਣੇ ਹੀ ਹੈ, ਉਹ ਵੀ ਥਾਂ ਵਿਖਾਉਂਦੇ ਹਾਂ ਜਿੱਥੇ ਪੁਰਾਣੀ ਮਸਜਿਦ ਹੁੰਦੀ ਸੀ। ਉਸ ਤੋਂ ਪਹਿਲਾਂ ਵੇਖਦੇ ਹਾਂ ਇਹ ਦਰਬਾਰ। ਇਹ ਪਿੱਪਲ ਦਾ ਰੁੱਖ ਜਿਹਦੀ ਛਾਂ ਦਾ ਆਨੰਦ ਮਾਣਦੇ ਹੋਏ ਇੱਥੋਂ ਦੇ ਵਸਨੀਕ। ਇਹ ਦੇਖੋ ਜੀ, ਇਹ ਹੈ ਜੀ ਦਰਬਾਰ ਤੇ ਉਸਦਾ ਨਾਮ ਲਿਖਿਆ ਹੋਇਆ ਹੈ ਸਾਹਮਣੇ, ਪੀਰ ਬਾਬਾ ਹਾਜੀ ਜਲਾਲ ਜੀ ਸੱਤ ਸੌ ਛਿਆਸੀ। ਇੱਕ ਦਰਗਾਹ ਇੱਥੇ ਬਣੀ ਹੋਈ ਸਾਹਮਣੇ, ਤੇ ਇਹ ਸਾਹਮਣੇ ਵੱਡਾ ਦਰਬਾਰ। ਤੇ ਪੀਰ ਬਾਬਾ ਹਾਜੀ ਜਲਾਲ ਜੀ, ਇਹ ਇੱਥੋਂ ਸਾਫ਼ ਪੜ੍ਹਿਆ ਜਾ ਸਕਦਾ ਹੈ। ਇਹ ਲਿਖਿਆ ਸਰਦਾਰ ਕਰਨੈਲ ਸਿੰਘ, ਸੇਵਾ ਕਰਾਈ ਸਰਦਾਰ ਕਰਨੈਲ ਸਿੰਘ। ਸੋ ਸਰਦਾਰ ਕਰਨੈਲ ਸਿੰਘ ਨੇ ਸੇਵਾ ਕਰਾਈ ਹੋਈ ਹੈ ਇਸ ਦਰਬਾਰ ਦੀ। ਤੇ ਅੰਦਰ ਤੋਂ ਕਰਦੇ ਹਾਂ ਦਰਸ਼ਨ। ਇਹ ਹੈ ਜੀ ਦਰਬਾਰ, ਲੇਕਿਨ ਛੱਤ ਨਹੀਂ ਹੈ ਉੱਤੇ, ਬਿਨਾਂ ਛੱਤ ਤੋਂ ਹੈ। ਇਹ ਚਿਰਾਗ ਬਾਲਣ ਵਾਲੀ ਜਗ੍ਹਾ ਜਾਲੀਦਾਰ, ਚਿਰਾਗ ਅੰਦਰ ਜਗ ਰਿਹਾ ਹੈ। ਬਿਨਾਂ ਛੱਤ ਤੋਂ ਦਰਬਾਰ ਹੈ।
ਇਹ ਸਾਹਮਣੇ ਇੱਕ ਦਰਗਾਹ ਬਣੀ ਹੋਈ, ਇਹਦੇ ਅੰਦਰ ਵੀ ਇੱਕ ਕਬਰ ਹੈ। ਇਹ ਦੇਖੋ ਜੀ, ਕੱਪੜੇ ਨਾਲ ਢੱਕੀ ਹੋਈ। ਦਰਬਾਰ ਪੀਰ ਬਾਬਾ ਹਾਜੀ ਜਲਾਲ ਜੀ, ਇੱਥੋਂ ਸਾਫ਼ ਨਜ਼ਰ ਆਉਂਦਾ ਹੈ ਲਿਖਿਆ ਹੋਇਆ, ਸੇਵਾ ਕਰਾਈ ਸਰਦਾਰ ਕਰਨੈਲ ਸਿੰਘ ਭੁੱਲਰਾਂ।
ਇਹ ਤੇ ਮੈਨੂੰ ਪਤਾ ਜਿਹੜੀ ਮੈਂ ਤੈਨੂੰ ਦੱਸਦਾ, ਪਹਿਲਾਂ ਇਹਨਾਂ ਦਾ ਜ਼ਿਆਦਾ ਆਉਂਦਾ ਸੀ, ਉਸ ਤੋਂ ਬਾਅਦ ਚ ਫਿਰ ਜਿੱਤੂ ਦੇ ਘਰੇ ਰਹਿਣਾ, ਉੱਥੇ ਬ੍ਰਹਮ ਵਾਲੇ ਚਵਾਰੇ ਤੇ ਆਉਣਾ।
ਬਾਬਾ ਜੀ, ਛੱਤ ਨਹੀਂ ਹੈ ਦਰਬਾਰ ਤੇ, ਕੋਈ ਗੱਲ ਹੈ?
ਹਾਂਜੀ।
ਛੱਤ ਕਿ ਛੱਤ ਹੈ ਨਹੀਂ ਦਰਬਾਰ ਤੇ?
ਪੈਂਦੀ ਨਹੀਂ ਜੀ।
ਅੱਛਾ, ਹੁਕਮ ਹੈ ਵੀ ਨਹੀਂ ਪਾਉਣੀ ਛੱਤ?
ਨਹੀਂ ਨਹੀਂ, ਇੱਥੇ ਨਹੀਂ ਪੈਂਦੀ।
ਅੱਛਾ ਜੀ, ਹਾਂਜੀ।
ਹਾਂਜੀ, ਪੈਂਦੀ ਨਹੀਂ ਛੱਤ ਜੀ।
ਪੈਂਦੀ ਨਹੀਂ। ਕੀ ਹੁੰਦਾ ਅੱਜ ਛੱਤ ਪਾਈ ਉਹਦਾ?
ਨਹੀਂ, ਬਜ਼ੁਰਗ ਦੇ ਪਹਿਲਾਂ ਬੁੱਢਿਆਂ ਨੇ ਪਾਈ ਸੀ, ਸਿਆਣਿਆਂ ਨੇ।
ਹਾਂਜੀ, ਫਿਰ ਅੱਛਾ, ਡਿੱਗ ਪੈਂਦੀ ਛੱਤ, ਟਿਕਦੀ ਨਹੀਂ। ਅੱਛਾ ਜੀ, ਹੁਕਮ ਹੈ ਵੀ ਛੱਤ ਨਾ ਪਾਇਓ ਮੇਰੇ ਦਰਬਾਰ ਤੇ, ਹੈ ਜੀ। ਅੱਛਾ ਜੀ, ਤਾਂ ਹੀ ਮੈਂ ਕਿਹਾ ਬਿਨਾਂ ਛੱਤ ਤੋਂ ਪਹਿਲਾਂ ਦਰਬਾਰ ਦੇਖਿਆ।
ਬਾਕੀ ਆਲੇ ਦੁਆਲੇ ਬਰਾਂਡੇ ਬਰੂੰਡੇ ਬਣੇ, ਸਲਾਹ ਹੀ ਨਹੀਂ ਬਣਦੀ।
ਅੱਛਾ।
ਜੋ ਕੋ ਬਣਾਉਣ ਦੀ ਗੱਲ ਕਰਦੇ ਵੀ ਕਿਵੇਂ ਪਾਲੀ ਕੈਂਸਲ ਹੀ ਹੋ ਜਾਂਦੀ।
ਹੂੰ।
ਹਾਂ।
ਅੱਛਾ ਜੀ, ਅੱਛਾ, ਛੱਤ ਨਹੀਂ ਪੈ ਸਕਦੀ ਹੈ ਜੀ।
ਹਾਂਜੀ।
ਹੂੰ, ਹੂੰ। ਔਰ ਇਹ ਪੈ ਗਿਆ ਬਰਾਂਡਾ, ਹਾਂਜੀ, ਠੀਕ ਹੈ।
ਹਾਂਜੀ।
ਇੱਥੇ ਹੁੰਦੀ ਸੀ ਜੀ ਪੁਰਾਣੀ ਮਸਜਿਦ, ਜਿਹੜੀ ਕਿ ਹੁਣ ਢਹਿ ਚੁੱਕੀ ਹੈ। ਇਹਦੀ ਜਗ੍ਹਾ ਇੱਥੇ ਨਵੇਂ ਮਕਾਨ ਬਣ ਗਏ ਹਨ। ਇਹ ਬਿਲਕੁਲ ਦਰਬਾਰ ਦੇ ਸਾਹਮਣੇ ਹੁੰਦੀ ਸੀ ਪੁਰਾਣੀ ਮਸਜਿਦ। ਤੇ ਇਹ ਮਸਜਿਦ ਦੇ ਨਾਲ ਦਾ ਖੂਹ ਖੂਹ ਢੱਕ ਦਿੱਤਾ ਹੋਇਆ ਹੈ ਔਰ ਉੱਤੇ ਛੋਟਾ ਜਿਹਾ ਬਣਿਆ ਨਜ਼ਰ ਆ ਰਿਹਾ ਹੈ ਮੰਦਰ। ਤੇ ਇਹ ਸੀ ਜੀ ਖੂਹ ਔਰ ਮਸਜਿਦ ਇੱਥੇ ਹੁੰਦੀ ਸੀ, ਬਿਲਕੁਲ ਪਿੱਪਲ ਦੇ ਥੱਲੇ ਹੀ। ਤੇ ਪਿੰਡ ਪੰਡੋਰੀ ਬੀਬੀ ਦੇ ਵਿਚਕਾਰ ਇਹ ਪੁਰਾਣੀ ਬਿਲਡਿੰਗ ਨਜ਼ਰ ਆ ਰਹੀ ਹੈ। ਮੁਸਲਮਾਨਾਂ ਦੀ ਇਹ ਬਿਲਡਿੰਗ ਦੱਸੀ ਜਾ ਰਹੀ ਹੈ। ਇਹ ਉਹਨਾਂ ਦੇ ਪਰਿਵਾਰ ਇਸ ਇਮਾਰਤ ਨੂੰ ਛੱਡ ਕੇ ਗਏ। ਤੇ ਸਾਹਮਣੇ ਇੱਕ ਥੇਹ ਵੀ ਬਣਿਆ ਹੋਇਆ ਪੁਰਾਣਾ। ਇਹ ਦੇਖੋ ਠੀਕਰੀਆਂ ਪੁਰਾਣੀਆਂ ਵੱਟੇ, ਇੱਥੇ ਵੀ ਕੋਈ ਇਮਾਰਤ ਹੁੰਦੀ ਹੋਵੇਗੀ। ਤੇ ਛੋਟੀਆਂ ਇੱਟਾਂ ਦੀ ਬਣੀ ਹੋਈ ਇਹ ਪੁਰਾਣੀ ਬਿਲਡਿੰਗ। ਇੱਥੇ ਸੀ ਦਰਵਾਜ਼ਾ, ਅੱਜ ਕੱਲ੍ਹ ਲੋਹੇ ਦਾ ਲੱਗਾ ਹੋਇਆ ਹੈ। ਤੇ ਇਹ ਦੇਖੋ ਦਰਮਿਆਨੀ ਇੱਟਾਂ ਲੱਗੀਆਂ ਹੋਈਆਂ ਨੇ ਤੇ ਇਹ ਵੀ ਹੁਣ ਢਹਿ ਢੇਰੀ ਹੋ ਰਹੀ ਹੈ। ਇਹ ਗਲੀ ਵਿਚਕਾਰਲੀ ਪਿੰਡ ਪੰਡੋਰੀ ਬੀਬੀ। ਤੇ ਇਹ ਦੇਖੋ ਜੀ ਕਾਫੀ ਵੱਡੀ ਸਾਰੀ ਇਹ ਹਵੇਲੀ ਹੈ ਵੰਡ ਸੰਤਾਲੀ ਤੋਂ ਪਹਿਲਾਂ ਦੀ। ਇਸ ਦੇ ਰੋਸ਼ਨਦਾਨ ਤੇ ਛੋਟੀਆਂ ਪਿੰਡ ਦੀਆਂ ਗਲੀਆਂ। ਤੇ ਇਹ ਪਿੰਡ ਦੇ ਲਹਿੰਦੇ ਵੱਲ ਇੱਥੇ ਕਬਰਸਤਾਨ ਹੁੰਦਾ ਦੱਸਿਆ ਜਾ ਰਿਹਾ ਹੈ। ਇੱਥੇ ਹੁੰਦਾ ਸੀ ਕਬਰਸਤਾਨ। ਤੇ ਇੱਥੇ ਕੋਈ ਜਗ੍ਹਾ ਬਣੀ ਹੋਈ ਨਜ਼ਰ ਆ ਰਹੀ ਹੈ।